भाजी, जैमर लगा हुआ सर यहाँ पे। फ्रिक्वेंसी तो नहीं मैच होगी किसी से मेरे पास।
मेरे को ना आधे घंटे में फोन कर
आएगा और किसी का माइक नहीं है।
ओ यार, मैं बाद में करता हूँ।
जनरेटर बंद कर दो यार।
सर, पहले आ रही थी, ओके।
ਤੂੰ ਵੀ ਕਹਿ ਦੇ, ਤੂੰ ਅੱਗੇ ਅੱਗੇ ਕਹੀ ਚੱਲਣਾ। ਭਾਈ, ਸਾਰੇ ਪਿੱਛੇ ਰਹੋ, ਮਾੜਾ ਮਾੜਾ ਸ਼ਾਰਟ ਕਰ ਲਓ ਇੱਕ ਵਾਰ ਯਾਰ, ਕੋਈ ਚੱਕਰ ਨਹੀਂ।
जैमर से सर प्रॉब्लम आ रही है।
हेलो।
सर, वायर मेरे पास कौन सी गाड़ी में पड़ी
यार, पता नहीं कितने जैमर जूमर है। ओ यार, जैमर की पता नहीं की दिक्कत है, जैमर की पता नहीं की। ओ यार, ਇੱਥੇ ਰੱਖੋ, ਦੇ ਦੋ।
ਇੱਥੇ ਰੱਖੋ, ਇੱਥੇ ਰੱਖੋ।
पहले तो कभी हुआ नहीं ऐसा, लेकिन चलो, मैं करता हूँ जी चेक।
ਸਰ, ਸਾਈਡ ਦੇ ਦਿਓ ਫਿਰ ਸ਼ਾਰਟ।
10।
साइड आ जाइए।
ਹਾਂ, ਇਹਦੇ ਨਾਲ।
आ रहा है कोई?
ਫਾਈਲ ਲਾ। ਐਦਾਂ, ਐਦਾਂ। 10 ਹੋ ਗਿਆ। ਚਲੋ, 10 ਤੇ ਕਰ।
ਅਜੇ।
हाँ जी।
नीचे सर देखते हैं।
ਆ ਜਾਓ।
ਇਹਨੂੰ ਕੁਰਸੀ ਤੇ।
ਰੋਹਿਤ ਭਾਜੀ, ਤੇਰੀ ਫ੍ਰੀਕੁਐਂਸੀ ਤਾਂ ਨਹੀਂ ਮੈਚ ਹੋ ਰਹੀ, ਦੇਖਿਓ ਯਾਰ।
ਕਿੰਨੀ ਹੈ, ਕਿੰਨੀ ਹੈ ਤੇਰੀ? 505 G4। Jammer ਲੱਗਿਆ ਹੋਇਆ ਵੀਰੇ, ਉਹਦੇ ਕਰਕੇ ਲੱਗ ਰਿਹਾ।
ਤੇ ਜਿੱਦਾਂ ਕਿ ਤੁਹਾਨੂੰ ਪਹਿਲੇ ਦਿਖਾਇਆ ਕਿ ਕਿਸ ਤਰੀਕੇ ਸੜਕ ਦਾ ਨਿਰੀਖਣ ਕੀਤਾ ਜਾ ਰਿਹਾ, ਉਹਦੇ ਵਿੱਚੋਂ ਸੈਂਪਲ ਜਿਹੜਾ ਲਿਆ ਹੈਗਾ, ਮਸ਼ੀਨ ਦੇ ਰਾਹੀਂ ਇੱਕ ਸੈਂਪਲ ਚੱਕਿਆ ਤੇ ਉਹਦਾ ਮੈਜ਼ਰਮੈਂਟ ਕੀਤੀ ਜਾ ਰਹੀ ਹੈ। ਤਾਂ ਮੁੱਖ ਮੰਤਰੀ ਸਾਹਿਬ, ਕਿਸ ਤਰੀਕੇ ਦੇਖਦੇ ਹੋ, ਲਗਾਤਾਰ ਸੜਕਾਂ ਦਾ ਨਿਰੀਖਣ ਫਲਾਇੰਗ ਸਕੁਐਡ ਟੀਮ ਵੱਲੋਂ ਕੀਤਾ ਜਾ ਰਿਹਾ ਸੀ ਤੇ ਅੱਜ ਤੁਹਾਡੇ ਵੱਲੋਂ ਵੀ ਜਿਹੜਾ ਅਚਾਨਕ ਦੌਰਾ ਕੀਤਾ ਗਿਆ?
ਦੇਖੋ ਜੀ, ਸੜਕਾਂ ਦਾ ਜਿਹੜਾ ਸਾਡਾ ਇਮੇਜ ਬਣਿਆ ਹੋਇਆ ਸੀ ਪਹਿਲਾਂ, ਸਰਕਾਰੀ ਸੜਕਾਂ, ਉਹ ਇਹ ਸੀਗਾ ਕਿ ਅੱਗੇ ਅੱਗੇ ਬਣਦੀਆਂ ਜਾਂਦੀਆਂ ਸੀ, ਪਿੱਛੇ ਪਿੱਛੇ ਟੁੱਟਦੀਆਂ ਜਾਂਦੀਆਂ ਸੀ।
ਸੋ ਠੇਕੇਦਾਰ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਸੀਗੇ, ਪਰ ਵਿੱਚ ਇੰਨਾ ਜ਼ਿਆਦਾ ਲੀਕੇਜ ਸੀ। ਪਹਿਲਾਂ ਟੈਂਡਰ ਤੋਂ ਲੈ ਕੇ ਵਿੱਚ ਟੈਂਡਰ ਪਾਉਣ ਦੇ ਪੈਸੇ, ਫਿਰ ਉਹਦੇ ਚੋਂ ਆਹ ਕਰਾਉਣ ਦੇ ਪੈਸੇ, ਫਿਰ ਮਟੀਰੀਅਲ ਦੇ ਵਿੱਚੋਂ ਪੈਸੇ। ਫਿਰ ਉਹ ਠੇਕੇਦਾਰ ਕਹਿੰਦਾ ਮੈਂ ਤਾਂ ਹੁਣ ਇੰਨੇ ਪਰਸੈਂਟ ਦਾ ਮੈਂ ਪਹਿਲਾਂ ਦੇ ਚੁੱਕਿਆ, ਹੁਣ ਮੈਂ ਆਪਣਾ ਜਿਹੜਾ ਪ੍ਰੋਫਿਟ ਉਹ ਕਿੱਥੋਂ ਕੱਢੂੰਗਾ? ਉਹ ਮਟੀਰੀਅਲ ਦੇ ਵਿੱਚੋਂ ਕੰਪਰੋਮਾਈਜ਼ ਕਰ ਲੈਂਦਾ ਸੀ। ਸੋ ਇਹ ਅਸੀਂ ਇਸ ਵਾਰ ਨਹੀਂ ਹੋਣ ਦੇਣਾ। ਤੇ 5 ਸਾਲ ਦੀ ਇਹਦੀ ਮੇਨਟੇਨੈਂਸ ਦਾ ਵੀ ਵਿੱਚ ਹੀ ਅਸੀਂ ਉਹਨਾਂ ਨੂੰ ਦੇ ਰਹੇ ਹਾਂ ਤੇ ਰੈਂਡਮਲੀ ਚੈੱਕ ਕਰ ਰਹੀ ਹੈ ਸਾਡੀ ਫਲਾਈਂਗ ਸਕੁਐਡ, ਜਿਹੜੀ ਸੀਐਮ ਫਲਾਈਂਗ ਸਕੁਐਡ। ਸੜਕਾਂ ਨੂੰ ਕਿਤੇ ਵੀ ਜਾ ਸਕਦੇ ਨੇ, ਇਹਨਾਂ ਕੋਲ ਵੈਨ ਹੈ, ਵੈਨ ਦੇ ਵਿੱਚ ਆਹ ਸਾਰਾ ਜਿਹੜਾ ਲੇਟੈਸਟ ਹੈਗਾ, ਇਹਦੀ ਥਿਕਨੈਸ ਚੈੱਕ ਕਰਕੇ, ਉਸ ਤੋਂ ਬਾਅਦ ਵੇਟ ਕਰਕੇ ਉਹਦੇ ਨਾਲ ਮੇਜਰ ਕੀਤਾ ਜਾਊਗਾ ਕਿ ਇਹ ਸੜਕ ਜਿਹੜੀ ਹੈ ਪ੍ਰੋਪਰ ਇਹਦੇ ਵਿੱਚ ਮਟੀਰੀਅਲ ਪਿਆ ਹੈ। ਹੁਣ ਤੁਹਾਡੇ ਸਾਹਮਣੇ ਕਰ ਰਹੇ ਹਾਂ। ਤੇ ਜਿਹੜੀ ਲੁੱਕ ਦਾ ਚੈੱਕ ਆ ਉਹ ਲੈਬੋਰਟਰੀ।
ਲੈਬੋਰਟਰੀ, ਇਸ ਤੋਂ ਬਾਅਦ ਲੈਬੋਰਟਰੀ।
ਤੇ ਪਹਿਲਾਂ ਵੀ ਫਲਾਈਂਗ ਸਕੁਐਡ ਟੀਮ ਵੱਲੋਂ ਜਿਹੜਾ ਹੈ ਚੈਕਿੰਗ ਕੀਤੀ ਗਈ ਸੀ ਤਾਂ ਗਲਤ ਪਾਈਆਂ ਗਈਆਂ ਸੀ, ਉਹਨਾਂ ਦੇ ਉੱਤੇ ਕਾਰਵਾਈ
ਕੁਝ ਗਲਤ ਵੀ ਪਾਈਆਂ ਗਈਆਂ, ਕੁਝ ਸਹੀ ਵੀ ਪਾਈਆਂ ਗਈਆਂ। ਤੇ ਜਿਹੜੇ ਜਿੱਥੇ ਸਹੀ ਪਾਏ ਜਾਂਦੇ, ਅਸੀਂ ਠੇਕੇਦਾਰ ਨੂੰ ਐਪਰੀਸ਼ੀਏਟ ਕਰਦੇ ਹਾਂ, ਉਹਨੂੰ ਉਹਦਾ ਜਿਹੜਾ ਗੁੱਡ ਰੈਕੋਰਡ ਦੇ ਵਿੱਚ ਲਿਖਦੇ ਹਾਂ। ਜਿੱਥੇ ਸਹੀ ਨਹੀਂ ਪਾਈਆਂ ਗਈਆਂ, ਉਹ ਠੇਕੇਦਾਰ ਨੂੰ ਅਸੀਂ ਜਿਹੜਾ ਉਹ ਵਾਰਨਿੰਗ ਵੀ ਦਿੰਦੇ ਹਾਂ, ਸ਼ੋਅ ਕਾਜ਼ ਨੋਟਿਸ ਦਿੰਦੇ ਹਾਂ। ਜੇ ਲੋੜ ਪਵੇ ਤਾਂ ਉਹਦੀ ਸਿਕਿਉਰਿਟੀ ਜਿਹੜੀ ਰਕਮ ਆ, ਉਹ ਵੀ ਰੋਕ ਸਕਦੇ ਹਾਂ।
ਅੱਜ ਲੋਕਾਂ ਨੇ ਕੋਈ ਸ਼ਿਕਾਇਤ ਕੀਤੀ ਸੀ ਕਿ ਅਚਾਨਕ ਦੌਰਾ ਕੀਤਾ ਕਿ?
ਨਹੀਂ, ਲੋਕਾਂ ਦੀ ਕੋਈ ਸ਼ਿਕਾਇਤ ਨਹੀਂ ਸੀ। ਕਿਉਂਕਿ ਮੈਂ ਇਸ ਰੂਟ ਤੇ ਬਹੁਤ ਸਾਰਾ ਆਪ ਵੀ ਖੁਦ ਵੀ ਜਾਂਦਾ ਰਿਹਾ ਤੇ ਬੜੀ ਕਿਲਰ ਰੋਡ ਕਿਹਾ ਜਾਂਦਾ ਸੀ ਇਸ ਨੂੰ। ਤੇ ਹੁਣ ਰੋਡ ਵੀ ਬਹੁਤ ਚੌੜੀ ਹੋ ਗਈ ਤੇ ਪਰ ਜੇ ਚੌੜੀ ਰੋਡ ਕਰ ਰਹੇ ਹਾਂ ਤਾਂ ਫਿਰ ਮਟੀਰੀਅਲ ਤਾਂ ਹੋਵੇ ਨਾ, ਤੇ ਚੱਲੇ ਤਾਂ 5 ਸਾਲ, 5 ਸਾਲ ਠੇਕੇਦਾਰ ਦੀ ਡਿਊਟੀ ਹੈ। ਠੇਕੇਦਾਰ ਨੂੰ ਮੈਂ ਬੁਲਾ ਕੇ ਕਿਹਾ ਸੀਗਾ, ਤੁਸੀਂ ਉੱਥੇ ਹੋ ਟੈਗੋਰ ਥੀਏਟਰ, ਕਿ ਤੁਸੀਂ ਵੀ ਪੈਸੇ ਲਾਉਣੇ ਨੇ ਤੇ ਤੁਸੀਂ ਪਹਿਲਾਂ ਹੀ ਇਹੋ ਜਿਹੀ ਵਧੀਆ ਬਣਾ ਦਿਓ, ਤੁਹਾਨੂੰ ਪੈਸੇ ਲਾਉਣ ਦੀ ਲੋੜ ਹੀ ਨਾ ਪਵੇ। ਸੋ ਚੈੱਕ ਕਰ।
ਸਰਕਾਰਾਂ ਪਹਿਲੇ ਵੀ ਹੁੰਦੀਆਂ ਸੀਗੀਆਂ, ਪਰ ਪਹਿਲਾਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਦੇਖੀਆਂ ਨਹੀਂ ਗਈਆਂ ਕਿ 5 ਸਾਲ ਦੀ ਸੜਕ ਦਾ ਮੇਨਟੇਨੈਂਸ ਦਾ ਜਿਹੜਾ ਹੈ ਠੇਕੇਦਾਰ ਧਿਆਨ ਰੱਖੇਗਾ, ਕਿ ਮੁੱਖ ਮੰਤਰੀ ਖੁਦ ਜਿਹੜਾ ਹੈ ਸੜਕਾਂ ਦਾ ਨਿਰੀਖਣ ਕਰਦਾ ਨਜ਼ਰ ਆ ਰਿਹਾ।
ਇਸੇ ਕਰਕੇ ਪਹਿਲਾਂ ਵਾਲੀਆਂ ਸਰਕਾਰਾਂ ਨੇ ਲੋਕਾਂ ਨੂੰ ਜਦੋਂ ਕੋਈ ਆਪਸ਼ਨ ਹੀ ਨਹੀਂ ਹੈਗੀ ਸੀ ਪਹਿਲਾਂ, ਹੁਣ ਉਹ ਪਹਿਲਾਂ ਵਾਲੀਆਂ ਸਰਕਾਰਾਂ ਜਾਂ ਪਹਿਲਾਂ ਵਾਲੇ ਮੰਤਰੀ ਜਾਂ ਪਹਿਲਾਂ ਵਾਲੇ ਮੁੱਖ ਮੰਤਰੀ ਨੇ ਹੁਣ ਵਾਲੇ ਨਾ ਹੁੰਦੇ ਉਹ। ਸੋ ਇਸ ਕਰਕੇ ਕਿਉਂਕਿ ਅਸੀਂ ਆਮ ਲੋਕਾਂ ਚੋਂ ਨਿਕਲੇ ਹੋਏ ਹਾਂ, ਅਸੀਂ ਗਰਾਊਂਡ ਰਿਐਲਿਟੀਆਂ ਜਾਣਦੇ ਹਾਂ ਸੜਕਾਂ ਬਾਰੇ ਵੀ ਲੁੱਕ ਦੀ ਥਾਂ ਤੇ ਥੁੱਕ ਪੈਂਦਾ ਹੈ ਨਾ। ਤੇ ਮੈਂ ਆਪ ਬਥੇਰੀ ਵਾਰੀ ਸੀਡੀਆਂ ਦੇ ਵਿੱਚ ਟੈਸਟਾਂ 'ਚ ਬਿਆਨ ਕੀਤੇ ਆ।
ਜੀ ਬਿਲਕੁਲ।
ਸੋ ਜੋ ਪਬਲਿਕ ਦੇ ਪੈਸੇ ਨਾਲ ਬਣੀ ਹੈ ਚੀਜ਼, ਉਹ ਪਬਲਿਕ ਨੇ ਵਰਤਣੀ ਹੈ, ਤਾਂ ਘੱਟੋ ਘੱਟ ਪਬਲਿਕ ਨੂੰ ਉਹਦੀ ਕੁਆਲਿਟੀ ਤਾਂ ਉਹਦੀ ਘੱਟੋ ਘੱਟ ਪਬਲਿਕ ਨੂੰ ਚੈੱਕ ਕਰਨ ਦੇ ਹੱਕ ਹੋਣਾ ਚਾਹੀਦਾ।
ਪਬਲਿਕ ਪਹਿਲੇ ਕਿਹਾ ਕਰਦੀ ਸੀ ਕਿ ਸੜਕਾਂ ਬਣਦੀਆਂ ਤੇ ਟੁੱਟਦੀਆਂ ਪਹਿਲੇ ਹੈ, ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜਾ ਸਰਕਾਰ ਵੱਲੋਂ ਇਹ ਕੰਮ ਕੀਤਾ ਜਾ ਰਿਹਾ, ਇਹ ਕਿੰਨਾ ਕੁ ਸਮਾਂ ਜਾਰੀ
ਦੇਖੋ, ਜਿਵੇਂ ਸ਼ਹਿਰਾਂ ਦੇ ਵਿੱਚ ਹੈ, ਜਿਹੜੀ ਸੜਕ ਸ਼ਹਿਰਾਂ 'ਚ ਬਣ ਰਹੀ ਹੈ, ਉਹਦੇ ਵਿੱਚ ਸੀਵਰੇਜ, ਟੈਲੀਫੋਨ ਵਾਲੇ ਜਾਂ ਕੇਬਲ ਟੀਵੀ ਵਾਲੇ ਜਾਂ ਜਿਹੜੇ ਵੀ ਹੈਗੇ ਨੇ ਅੰਡਰਗਰਾਉਂਡ ਦੀ, ਅਸੀਂ ਉਹਨਾਂ ਨੂੰ ਕਿਹਾ ਵੀ ਪਹਿਲਾਂ ਇਹਨਾਂ ਨੂੰ ਪੁੱਛੋ ਵੀ ਕੋਈ ਤਾਰ ਤੂਰ ਤਾਂ ਨਹੀਂ ਪਾਉਣੀ।
ਨਹੀਂ ਤਾਂ ਕੀ ਹੁੰਦਾ ਹੈ, ਸੜਕ ਬਣਾ ਦਿੰਦੇ ਨੇ, ਪਿੱਛੇ ਉਹ ਖੜੇ ਹੁੰਦੇ ਨੇ ਗੈਂਤੇ ਲਈ ਵੀ ਤੁਸੀਂ ਬਣਾਓ, ਅਸੀਂ ਹੁਣ ਪੱਟ ਕੇ ਇੱਥੋਂ ਦੀ ਤਾਰ ਪਾਉਣੀ ਹੈ। ਪਹਿਲਾਂ ਬਣਾ ਦਿਓ, ਪਹਿਲਾਂ ਉਹਦੀ ਤਾਰ ਪਾ ਲਓ, ਉੱਤੋਂ ਦੀ ਪਾ ਦਿਓ ਨਾ, ਠੀਕ ਹੈ ਨਾ? ਮੁੜ ਕੇ ਉਹ ਕਹਿੰਦੇ ਅਸੀਂ ਤਾਂ ਬਣਾਤੀ ਸੀ ਜੀ, ਇਹਨਾਂ ਨੇ ਪੱਟਤੀ, ਉਹ ਫੇਰ ਉੱਥੇ ਖੜੀ ਰਹਿੰਦੀ ਹੈ। ਸੋ ਅਸੀਂ ਮਹਿਕਮੇ 'ਚ ਤਾਲਮੇਲ ਵੀ ਪੈਦਾ ਕਰ ਰਹੇ ਹਾਂ ਕਿ ਜੇ ਤਾਰਾਂ ਪੈਣੀਆਂ ਨੇ, ਕੋਈ ਕੇਬਲ ਦੀ, ਟੈਲੀਫੋਨ ਦੀ, ਕੋਈ ਸੀਵਰੇਜ ਦੀ ਕੋਈ ਲਾਈਨ ਪੈਣੀ ਹੈ ਤਾਂ ਪਹਿਲਾਂ ਪਾ ਲਓ, ਅਸੀਂ ਸੜਕ ਬਣਾਉਣੀ ਹੈ। ਉਹ ਤੋਂ ਬਾਅਦ ਅਸੀਂ ਮਹੀਨੇ ਬਾਅਦ ਸੜਕ ਬਣਾ ਦਾਂਗੇ ਤਾਂ ਸਾਰਾ ਕੁਝ ਸੈੱਟ ਹੋ ਜਾਊਗਾ। ਤਾਲਮੇਲ ਦੀ ਕਮੀ ਸੀ ਬਸ।
ਮਤਲਬ ਹੁਣ ਤਾਲਮੇਲ ਪੂਰਾ ਕੀਤਾ ਜਾ ਰਿਹਾ ਕਿ ਸੜਕਾਂ ਜਿਹੜੀਆਂ ਟੁੱਟਣੀ ਤੋਂ ਪਹਿਲੇ ਹੀ ਜਿਹੜੀਆਂ ਉਹਨਾਂ ਨੂੰ ਤਾਕੀਦ ਕੀਤਾ ਜਾਵੇ ਕਿ ਕਿਸ ਤਰੀਕੇ ਜੇਕਰ ਤੁਸੀਂ ਕੋਈ ਤਾਰ ਪਾਣੀ ਹੈ ਜਾਂ ਕੁਝ ਖਾਣਾ, ਪਹਿਲੇ ਕਰ ਲਓ।
ਹਾਂਜੀ, ਕੋਈ ਥੱਲੋਂ ਦੀ ਪਾਈਪ ਲੰਘਣੀ ਹੈ, ਕੋਈ ਪਾਣੀ ਕ੍ਰਾਸ ਕਰਨ ਵਾਲੀ ਪਾਈਪ ਲੰਘਣੀ ਹੈ, ਪਹਿਲਾਂ ਪਾਓ, ਕਿਉਂਕਿ ਅਸੀਂ ਸੜਕ ਬਣਾਉਣੀ। ਉਹ ਡਿਪਾਰਟਮੈਂਟ ਨੂੰ ਪੁੱਛ ਕੇ ਉਹ ਤੋਂ ਬਾਅਦ ਉਹ ਕਹਿੰਦੇ ਹਾਂਜੀ ਅਸੀਂ ਪਾਈਪ ਪਾ ਲਈ, ਉਹ ਤੋਂ ਬਾਅਦ ਸਾਨੂੰ
ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ ਕਿ ਕਿਸ ਤਰੀਕੇ ਦੀ ਅਗਰ ਕੋਈ ਕਮੀ ਆਉਂਦੀ ਹੈ ਜਾਂ ਕਿਸੇ ਸ਼ਿਕਾਇਤ ਆਉਂਦੀ ਹੈ ਤਾਂ ਤੁਹਾਨੂੰ
ਸਾਨੂੰ ਦੱਸੋ, ਸਾਨੂੰ ਵੀਡੀਓ ਪਾ ਕੇ ਦੱਸੋ ਕਿ ਆਹ ਸੜਕ ਜਿਹੜੀ ਹੈ ਉਹਦਾ ਮਟੀਰੀਅਲ ਮਾੜਾ ਹੈ। ਅਸੀਂ ਵੈਸੇ ਪੰਚਾਇਤਾਂ ਨੂੰ, ਸਰਪੰਚਾਂ ਨੂੰ ਕਹਿਤਾ ਕਿ ਜਿਹੜੇ ਪਿੰਡ ਦੀ ਤੁਹਾਡੀ ਸੜਕ ਬਣਦੀ ਹੈ, ਤੁਸੀਂ ਆਪ ਚੈੱਕ ਕਰੋ, ਕੋਲੇ ਖੜੋ ਤੇ ਜੇ ਗੁਣਵੱਤਾ 'ਚ ਕੋਈ ਕਮੀ ਹੈ ਸਾਨੂੰ ਦੱਸੋ ਤੇ ਅਸੀਂ ਉਹ ਠੇਕੇਦਾਰ ਨੂੰ ਵੀ ਤੁਹਾਡੇ ਸਾਹਮਣੇ ਬੁਲਾ ਕੇ ਉਹਦੇ ਪੈਸੇ ਵੀ ਰੋਕਾਂਗੇ ਤੇ ਉਹਨੂੰ ਅਸੀਂ ਬਲੈਕ ਲਿਸਟ ਵੀ ਕਰ ਸਕਦੇ ਹਾਂ ਕਿ ਉਹਨੂੰ ਜ਼ਿੰਦਗੀ 'ਚ ਦੁਬਾਰਾ ਠੇਕਾ ਨਹੀਂ ਮਿਲਣਾ। ਸੋ ਇਸ ਕਰਕੇ ਮੈਂ ਠੇਕੇਦਾਰਾਂ ਨੂੰ ਵੀ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਕੰਮ ਕਰਕੇ ਦੇਖੋ, ਬੜਾ ਸਕੂਨ ਮਿਲਦਾ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਚੱਲ ਰਹੀਆਂ, ਕਿੱਦਾਂ ਦੇਖਦੇ ਹੋ, ਸਰਕਾਰ ਦਾ ਟੈਸਟ ਮੰਨਿਆ ਜਾ ਰਿਹਾ?
ਰੋਜ਼ ਹੀ ਟੈਸਟ ਕਹਿ ਦਿੰਦੇ ਹੋ ਤੁਸੀਂ, ਹੈਨਾ? ਸੋ ਮੈਂ ਕਹਿੰਦਾ ਕਿ ਡੈਮੋਕ੍ਰੇਸੀ ਹੈ, ਵੋਟਾਂ 'ਚ ਹਰ ਖੜੇ ਹੋਣ ਦਾ ਹੱਕ ਹੈ ਹਰੇਕ ਨੂੰ ਤੇ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਲੋਕ ਜਿਹੜੇ ਵੱਧ ਚੜ੍ਹ ਕੇ ਇਹਨਾਂ ਵੋਟਾਂ 'ਚ ਹਿੱਸਾ ਲੈਣਗੇ ਤੇ ਆਪਣੇ ਇੱਕ ਜਿਹੜਾ ਬਲਾਕ ਲੈਵਲ ਤੇ ਜ਼ਿਲ੍ਹਾ ਲੈਵਲ ਦਾ ਜਿਹੜਾ ਪਰਿਸ਼ਦ ਦਾ ਜਿਹੜਾ ਚੋਣਾਂ ਨੇ, ਉਹਦੇ ਵਿੱਚ ਉਹ ਹਿੱਸਾ ਲੈ ਕੇ ਆਪਣੇ ਨੁਮਾਇੰਦਿਆਂ ਨੂੰ ਚੁਣਨਗੇ।
ਧੰਨਵਾਦ ਜੀ। ਤਾਂ ਬਿਲਕੁਲ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਸੜਕਾਂ ਦਾ ਨਿਰੀਖਣ ਕਰਦੇ ਨਜ਼ਰ ਆ ਰਹੇ ਨੇ ਤੇ ਸਾਫ਼ ਤੌਰ ਤੇ ਕਿਹਾ ਕਿ ਜਿਹੜੀ ਸੜਕ ਦਾ ਗੁਣਵੱਤਾ ਸਹੀ ਨਹੀਂ ਹੋਏਗੀ ਤਾਂ ਉਸ ਠੇਕੇਦਾਰ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਤੇ 5 ਸਾਲ ਦਾ
ਇਹਦੇ ਤੇ ਹੁਣ ਇਹਦੇ ਨਹੀਂ ਕਰਦੇ।
ਨਹੀਂ ਸਰ, ਇਹਦਾ ਬਿਟੂਮਨ ਚੈੱਕ ਕਰਾਂਗੇ, ਕੰਟੈਂਟ ਚੈੱਕ ਕਰਾਂਗੇ ਲੈਬ।
ਸਰ, ਲੈਬੋਰਟਰੀ 'ਚ।
ਕਿੰਨਾ ਚਿਰ ਲੱਗ ਜੂਗਾ?
ਸਰ, 40 ਤੋਂ 50 ਮਿੰਟ ਲੱਗਦੇ ਆ। ਪਹਿਲਾਂ ਉਹਨੂੰ 2 ਘੰਟੇ ਪਹਿਲਾਂ ਗਰਮ ਕਰਨਾ ਪੈਂਦਾ, ਪ੍ਰੀ ਹੀਟ।
ਸਰ, ਸਾਡੇ ਕੋਲ ਨਵੀਆਂ ਮਸ਼ੀਨਾਂ ਲਾਈਆਂ ਜਿਹੜੀਆਂ ਬਾਹਰੋਂ ਇੰਪੋਰਟ ਕਰਕੇ ਲਿਆਂਦੀਆਂ, ਉਹਦੇ ਵਿੱਚ ਮਾਈਕ੍ਰੋਵੇਵ ਜਿਹੜੇ ਘਰ ਹੁੰਦੇ ਹੈਗੇ ਨਾ, ਇਸ ਤਰ੍ਹਾਂ ਦਾ ਉਹ ਹੈਗੀ ਮਸ਼ੀਨ। ਉਹਦੇ ਵਿੱਚ ਜਦੋਂ ਆਪਾਂ ਸੈਂਪਲ ਨੂੰ 550 ਡਿਗਰੀ ਦੇ ਉੱਤੇ ਆਪਾਂ
ਪਹਿਲਾਂ ਪ੍ਰੀ ਹੀਟ ਕਰਨਾ ਪੈਂਦਾ।
ਉਹਨੂੰ ਕਰਕੇ ਉਸ ਤੋਂ ਬਾਅਦ ਜਦੋਂ ਉਹਨੂੰ ਸੈਂਪਲ ਨੂੰ ਰੱਖ ਦਿੰਦੇ, ਬਿਲਕੁਲ ਸਾੜ ਕੇ ਉਹਦੇ
ਚਲੋ, ਮੈਨੂੰ ਦਿਓ ਰਿਪੋਰਟ, ਮੈਂ ਕਿਤੇ ਹੋਰ ਜਾਣਾ ਸੜਕ ਤੇ।
ਠੀਕ ਹੈ ਸਰ।
ਠੀਕ।
ਉਸ ਤਾਂ ਕਰ ਲਾਂਗੇ, ਤੇਰਾ ਹੋ ਗਿਆ। ਪੂਰੇ ਕੜੇ ਲੱਗਦੇ ਹੋਏ
ਹੋ ਗਿਆ।
ਗਾੜੀ ਆ ਗਏ।
ਸਾਥ 'ਚ ਚੱਲ ਜਾ ਤੂੰ, ਸਾਥ 'ਚ ਚੱਲ ਜਾ, ਇਹਨਾਂ ਦੇ ਨਾਲ ਹੀ ਜਾ।
ਸਰ ਕਿੱਥੇ ਆ?
ਤੂੰ ਚੱਲ, ਮੈਂ ਆਪਣਾ।